ਸਾਡੇ ਮਾਰਕੀਟ ਕਮੇਟੀ ਦੇ ਚੇਅਰਮੈਨ ਰਕੇਸ਼ ਕਲੇਰ ਜੀ।
PTC News ਦੇਖ ਰਹੇ ਇਸ ਵੇਲੇ ਸਾਰੇ ਦਰਸ਼ਕਾਂ ਨੂੰ ਰਿਪੋਰਟ ਦਿਖਾ ਰਹੇ ਹਾਂ ਜਲੰਧਰ ਤੋਂ। ਈਡੀ ਦਫ਼ਤਰ ਦੇ ਬਾਹਰ ਆਲ ਇੰਡੀਆ ਕਾਂਗਰਸ ਕਮੇਟੀ ਵੱਲੋਂ ਜਿਹੜਾ ਹੈ ਕਿ ਉਹ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਹੈਰਾਲਡ ਰਿਪੋਰਟ ਨੂੰ ਲੈ ਕੇ ਜੋ ਕਾਰਵਾਈ ਕੀਤੀ ਗਈ ਹੈ SoniaGandhi ਅਤੇ RahulGandhi ਦੇ ਖਿਲਾਫ ਈਡੀ ਵੱਲੋਂ ਚਾਰਜ ਸ਼ੀਟ ਫਾਈਲ ਕੀਤੀ ਗਈ ਹੈ, ਉਸ ਨੂੰ ਲੈ ਕੇ ਜਿਹੜਾ ਕਿ ਕੱਲ ਹੀ ਜਿਹੜੀ ਕਿ ਕਾਲ ਦੇ ਦਿੱਤੀ ਗਈ ਸੀ। ਜਲੰਧਰ ਦਾ ਇਨਫੋਰਸਮੈਂਟ ਡਾਇਰੈਕਟੋਰੇਟ ਦਾ ਇਹ ਦਫ਼ਤਰ ਹੈ, ਇਸ ਦੇ ਬਾਹਰ ਜਲੰਧਰ ਜ਼ਿਲ੍ਹੇ ਦੀ ਜਿਹੜੀ ਹੈ ਕਾਂਗਰਸ ਕਮੇਟੀ ਦੀ ਸਮੁੱਚੀ ਇਕਾਈ ਹੈ ਇਸ ਵਕਤ ਜਿਹੜੀ ਹੈ ਉਹ ਧਰਨਾ ਦੇ ਰਹੀ ਹੈ। ਤਸਵੀਰ ਮੈਂ ਤੁਹਾਨੂੰ ਧਰਨੇ ਦੀ ਦਿਖਾਵਾਂਗਾ, ਜਿਸ ਤਰੀਕੇ ਦੇ ਨਾਲ ਇਸ ਵਕਤ ਇੱਥੇ ਲੀਡਰ ਸਾਹਿਬਾਨ ਬੈਠੇ ਹੋਏ ਨੇ, ਉਹ ਤਸਵੀਰ ਵੀ ਤੁਹਾਨੂੰ ਦਿਖਾ ਦਿੰਦੇ ਆ। ਪ੍ਰਗਟ ਸਿੰਘ ਬੈਠੇ ਹੋਏ ਨੇ ਜਲੰਧਰ ਕੈਂਟ ਤੋਂ ਐਮਐਲਏ, ਉਹਨਾਂ ਦੇ ਨਾਲ ਜਲੰਧਰ ਨਾਰਥ ਤੋਂ ਜਿਹੜੇ ਨੇ ਕਿ ਉਹ ਅਵਤਾਰ ਹੈਨਰੀ ਜੂਨੀਅਰ, ਉਹਨਾਂ ਦੇ ਜਿਹੜੇ, ਮਾਫ ਕਰਨਾ, ਬਾਵਾ ਹੈਨਰੀ ਕੋ ਬੈਠੇ ਹੋਏ ਨੇ। ਇਸ ਤੋਂ ਇਲਾਵਾ ਸੁਖਵਿੰਦਰ ਕੋਟਲੀ ਨੇ ਐਮਐਲਏ ਆਦਮਪੁਰ ਤੋਂ, ਸ਼ਾਹਕੋਟ ਤੋਂ ਐਮਐਲਏ ਲਾਡੀ ਸ਼ੇਰੋਵਾਲੀਆ ਬੈਠੇ ਨੇ, ਰਜਿੰਦਰ ਬੇਰੀ ਜ਼ਿਲ੍ਹਾ ਇਕਾਈ ਦੇ ਪ੍ਰਧਾਨ, ਸਮੁੱਚੀ ਲੀਡਰਸ਼ਿਪ ਜਿਹੜੀ ਹੈ ਕਿ ਉਹ ਇੱਥੇ ਪਹੁੰਚੀ ਹੈ। ਨਵਤੇਜ ਚੀਮਾ ਸਾਬਕਾ ਐਮਐਲਏ ਸੁਲਤਾਨਪੁਰ ਲੋਧੀ ਇਸ ਵਕਤ ਬੈਠੇ ਹੋਏ ਨੇ, ਔਜਲਾ ਸਾਹਿਬ ਪਹੁੰਚੇ ਹੋਏ ਨੇ ਐਮਪੀ ਅੰਮ੍ਰਿਤਸਰ ਤੋਂ। ਔਜਲਾ ਸਾਹਿਬ, ਵੱਡਾ ਇਕੱਠ, ਹੱਲਾ ਬੋਲਿਆ ਈਡੀ ਦੇ ਅੱਗੇ।
ਦੇਖੋ, ਅੱਜ ਦਾ ਜਿਹੜਾ ਸਾਰੇ ਦੇਸ਼ ਦੇ ਵਿੱਚ ਇੱਕ ਜਿਹੜੀ ਤਾਨਾਸ਼ਾਹ ਸਰਕਾਰ ਵੱਲੋਂ ਆਪਣੇ ਏਜੰਸੀਆਂ ਦਾ ਮਿਸਯੂਜ਼ ਕਰਕੇ ਜਿਹੜਾ ਆਵਾਜ਼ ਨੂੰ ਦਬਾਉਣ ਵਾਸਤੇ RahulGandhi ਜੀ, SoniaGandhi ਤੇ ਚਾਰਜ ਸ਼ੀਟ ਪੇਸ਼ ਕੀਤੀ, ਉਹਦੇ ਵਿਰੁੱਧ ਦੇ ਵਿੱਚ ਅੱਜ ਅਸੀਂ ਪਰਚੇ ਸਾਰੀ ਜਗ੍ਹਾ ਤੇ ਧਰਨੇ ਦਿੱਤੇ ਜਾ ਰਹੇ ਨੇ ਦੇਸ਼ ਭਰ ਦੇ ਵਿੱਚ। ਜਲੰਧਰ ਦੇ ਵਿੱਚ ਵੀ ਇਹ ਧਰਨਾ ਜਿਹੜਾ ਇਹ ਦਿੱਤਾ ਜਾ ਰਿਹਾ ਸੀ, ਉੱਥੇ ਪਹੁੰਚ ਕੀਤੀ ਹੈ। ਦੇਖੋ, ਜਦੋਂ ਜਦੋਂ ਕੋਈ ਦੇਸ਼ ਦੇ ਵਿੱਚ ਵਕਫ ਦੇ ਉੱਤੇ ਸਾਰੇ ਦੇਸ਼ 'ਚ ਬਵਾਲ ਮਚਿਆ ਪਿਆ, ਮੁਸਲਮਾਨ ਭਾਈਚਾਰਾ ਸੜਕਾਂ ਦੇ ਉੱਤੇ ਹੈ, ਉਹਦਾ ਧਿਆਨ ਦੂਜੇ ਬੰਨੇ ਕਰਨ ਵਾਸਤੇ ਤੇ RahulGandhi ਜੀ ਦੀ ਆਵਾਜ਼ ਨੂੰ ਦਬਾਉਣ ਵਾਸਤੇ ਉਹਨਾਂ ਇਹ ਕੰਮ ਕਰਦੇ। ਪਰ ਉਹਨਾਂ ਨੂੰ ਇਹ ਸਮਝ ਹੋਣੀ ਚਾਹੀਦੀ, ਕਾਂਗਰਸ ਡਰਨ ਵਾਲੀ ਪਾਰਟੀ ਨਹੀਂ ਗੀ। ਕਾਂਗਰਸ ਹਮੇਸ਼ਾ ਹੀ ਲੋਕ ਮੁੱਦੇ ਜਿਹੜੇ ਹੈ ਦੇਸ਼ ਦੀ ਆਜ਼ਾਦੀ ਤੋਂ ਪਹਿਲਾਂ ਵੀ, ਬਾਅਦ ਚ ਵੀ ਤੇ ਅੱਜ ਵੀ ਪਾਰਲੀਮੈਂਟ ਦੇ ਵਿੱਚ ਵੀ ਤੇ ਸੜਕ ਦੇ ਉੱਤੇ ਵੀ ਚੱਕਦੀ। ਸੋ ਇਸ ਕਰਕੇ ਉਹਨਾਂ ਨੂੰ ਇਸ ਚੀਜ਼ ਦੀ ਸਮਝ ਹੋਣੀ ਚਾਹੀਦੀ ਹੈ, ਕਾਂਗਰਸ ਡਰਦੀ ਨਹੀਂ ਇਹਨਾਂ ਤੋਂ। ਪਰ ਇਸ ਵੇਲੇ ਜਿਹੜੀ ਕੇਂਦਰ ਕੇਂਦਰ ਸਰਕਾਰ ਹੈ, ਉਹ ਇਸ ਗੱਲੋਂ ਉਹਨਾਂ ਦਾ ਦਿਵਾਲੀਆਪਨ ਨਿਕਲਿਆ, ਉਹਨਾਂ ਕੋਈ ਜਵਾਬ ਨਹੀਂ ਹੈਗਾ ਕਿਸੇ ਗੱਲ ਦਾ, ਕਿਸੇ ਮੁੱਦੇ ਦਾ।
ਈਡੀ ਲਗਾਤਾਰ ਇਹ ਦਾਅਵਾ ਕਰਦੀ ਹੈ ਕਿ ਅਸੀਂ ਤੱਥਾਂ ਤੋਂ ਬਿਨਾਂ ਕਾਰਵਾਈ ਨਹੀਂ ਕਰਦੇ। ਇਸੇ ਜਗ੍ਹਾ ਤੇ ਜਦੋਂ ਆਸ਼ੂ ਹੋਰਾਂ ਨੂੰ ਲੈ ਕੇ ਆਏ, ਉਦੋਂ ਵੀ ਕਾਂਗਰਸ ਨੇ ਪ੍ਰਦਰਸ਼ਨ ਕੀਤਾ। ਈਡੀ ਕਹਿੰਦੀ ਸਾਡੇ ਕੋਲ ਤੱਥ ਪੂਰੇ ਨੇ, ਉਸ ਤੋਂ ਇਲਾਵਾ ਅਸੀਂ ਟਸ ਤੋਂ ਮਸ ਨਹੀਂ।
ਦੇਖੋ, ਤੱਥ ਇਹਨਾਂ ਨੂੰ ਉਦੋਂ ਯਾਦ ਹੁੰਦੇ ਜਦੋਂ ਕੋਈ ਵਕਫ ਦਾ ਬਿੱਲ ਆ ਗਿਆ, ਲੋਕਾਂ ਦਾ ਧਿਆਨ ਉਹਦੇ ਤੇ ਹੈ, ਇਲੈਕਸ਼ਨਾਂ ਆਉਂਦੀਆਂ ਉਦੋਂ ਇਹਨਾਂ ਨੂੰ ਤੱਥ ਯਾਦ ਹੁੰਦੇ। ਜਿਹੜੇ ਇਹਨਾਂ ਦੀ ਗੋਦੀ 'ਚ ਬੈਠੇ ਨੇ, ਉਹਨਾਂ ਦੀ ਈਡੀ ਕੀ ਕਰ ਰਹੀ ਹੈ ਜੀ? ਜਿੱਥੇ ਜਿੱਥੇ ਸਰਕਾਰਾਂ ਤੋੜ ਕੇ ਬਣਾਈਆਂ ਨੇ, ਉੱਥੇ ਈਡੀ ਕੇਸ ਖਤਮ ਹੋ ਗਏ। ਅੱਜ ਇਹਨਾਂ ਨੂੰ ਪਤਾ ਪੂਰੇ ਦੇਸ਼ ਦੇ ਵਿੱਚ ਮਾਹੌਲ ਖਰਾਬ ਹੋਇਆ ਪਿਆ, ਚੰਦਰ ਬਾਬੂ ਨਾਇਡੂ ਵੀ ਇਹਨਾਂ ਤੋਂ ਤੰਗ ਹੈ, ਨਿਤੀਸ਼ ਤੇ ਵੀ ਇਹ ਮਾਰਨਾ ਚਾਹੁੰਦੇ ਆ, ਇਹਨਾਂ ਦੀ ਸਰਕਾਰ ਵੀ ਇਹਨਾਂ ਦੀ ਹੋ ਸਕਦਾ ਗਿਰ ਜੇ।
ਸੋ ਇਸ ਕਰਕੇ ਇਹ ਜਿਹੜੀ ਮੁੱਖ ਵਿਰੋਧੀ ਧਿਰ ਆ, ਉਹ ਇਕੱਠੀ ਹੋ ਰਹੀ ਹੈ। ਉਹਨਾਂ ਨੂੰ ਇਹ ਇਕੱਠੇ ਨਹੀਂ ਹੋਣ ਦੇਣਾ ਚਾਹੁੰਦੇ ਤੇ ਉਹਨਾਂ ਤੇ ਇਹ ਚਾਰਜ ਸ਼ੀਟ ਕਰਕੇ, ਇਹੋ ਜਿਹੇ ਕੰਮ ਕਰਕੇ ਡਰਾਉਣਾ ਚਾਹੁੰਦੇ, ਜਦ ਕਿ ਡਰਨਾ ਨਹੀਂ।
ਦਿੱਲੀ ਦੀ ਤਾਂ ਤੁਸੀਂ ਗੱਲ ਕਰ ਲਈ ਤੇ ਪੰਜਾਬ 'ਚ ਵੀ ਹਾਲਾਤ ਉਹੀ ਬਣੇ ਹੋਏ ਨੇ, ਤੇ ਕੱਲ ਜੋ ਹੋਇਆ ਸਾਰਾ ਬਾਜਵਾ ਸਾਹਿਬ ਨੇ ਜਿਸ ਤਰੀਕੇ ਉੱਤੇ ਉਹਨਾਂ ਨੇ ਕੀਤਾ, ਉਹਨੂੰ ਕਿਵੇਂ ਵੇਖਦੇ ਪਏ ਹੋ?
ਪੰਜਾਬ ਪੰਜਾਬ ਵੀ ਬੀ ਟੀਮ ਹੈ, ਇਹ ਬੀਜੇਪੀ ਦੀ ਬੀ ਟੀਮ ਹੈ। ਜੋ ਤੁਹਾਡੇ ਸਾਹਮਣੇ ਕਰਨ ਕੌਣ ਡਿਆ ਹੈ?
ਉਹ ਕਾਂਗਰਸ ਨੂੰ ਕਹਿੰਦੇ ਨੇ। ਹੂੰ
ਕੇਜਰੀਵਾਲ ਸਾਹਿਬ, ਮੋਦੀ ਜੀ, ਜੋ ਉਹ ਆਰਡਰ ਕਰਦੇ ਨੇ ਦੋਵੇਂ। ਥੱਲੇ ਵੇਖ ਲਓ, ਥੱਲੇ ਭਗਵੰਤ ਮਾਨ ਕਰੀ।
ਇਸ ਵਕਤ ਲੱਗੀ ਹੋਈ ਹੈ, ਜੋ ਇਸ ਵਕਤ ਦੀਆਂ ਉਹਨਾਂ ਦੀਆਂ ਸਥਿਤੀਆਂ ਨੇ, ਕਾਂਗਰਸ ਨੂੰ ਜਿਹੜਾ ਹੈ ਕਿ ਉਹ ਦੱਬਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਤਾਂ ਕਰਕੇ ਜਿਹੜਾ ਹੈ ਕਿ ਇਹ ਸਾਰੇ ਜੋ ਮਾਹੌਲ ਜਿਹੜੇ ਨੇ ਕਿ ਉਹ ਸਿਰਜੇ ਜਾ ਰਹੇ ਨੇ, ਜੋ ਹਾਲਾਤ ਨੇ ਬਣੇ ਹੋਏ ਨੇ।
ਇਹ ਤੁਹਾਡੀ ਕਾਰਗੁਜ਼ਾਰੀ, ਇਹ ਤੁਹਾਡਾ ਰਾਜ ਹੈ। ਔਰ ਨਾਲ ਹੀ ਮੈਂ ਜਿਹੜੀ ਬੀ ਟੀਮ ਹੈ, ਪੰਜਾਬ ਸਰਕਾਰ, ਭਗਵੰਤ ਮਾਨ ਦੀ ਸਰਕਾਰ, ਕਮੇਡੀਅਨ ਦੀ ਸਰਕਾਰ, ਇੱਕ ਪਾਸੇ ਜੁਮਲੇਬਾਜ਼, ਦੂਜੇ ਪਾਸੇ ਉਹ ਕਲਾਕਾਰ ਲਾ ਦੇਣਗੇ ਕੋਈ ਕਲਾ ਹੈ ਤੇ ਨਾ ਕਾਰ ਹੈ।
ਪ੍ਰਗਟ ਸਾਹਿਬ ਇਸ ਵਕਤ ਮੌਜੂਦ ਨੇ। ਪ੍ਰਗਟ ਸਾਹਿਬ, ਔਜਲਾ ਸਾਹਿਬ ਨੇ ਕਿਹਾ ਹੈ, Aam Aadmi party B team ਹੈ ਬੀਜੇਪੀ ਦੀ, ਜੋ ਹੋਇਆ ਤੁਸੀਂ ਦੇਖਦੇ ਪਏ ਹੋ, ਓਵਰਆਲ ਸਿਨੈਰੀਓ ਨੂੰ ਕਿਵੇਂ ਤੁਸੀਂ ਐਕਸਪਲੇਨ ਕਰਦੇ
ਇਹਨੂੰ ਸਿਰਫ ਤੇ ਸਿਰਫ ਜਿਹੜੇ ਦਿੱਲੀੋਂ ਲੁੱਟ-ਪੁੱਟ ਹੋ ਕੇ ਆਏ ਲੀਡਰ,
ਦੇਖੋ, ਇਹ ਦੋਨੇ ਦੀ ਕਾਰਜਸ਼ੈਲੀ ਜਿਹੜੀ ਆ ਉਹ ਸੇਮ,
ਹੋ?
ਦਿੱਲੀੋਂ ਨਕਾਰੇ ਹੋਏ ਲੀਡਰ, ਉਹਨਾਂ ਤੋਂ ਆਪਣੀ ਕੁਰਸੀ ਬਚਾਉਣ ਦੀ ਖਾਤਰ ਇਹ ਇੰਨੇ ਡਰਾਮੇ ਕਰੀ ਬੈਠਾ ਭਗਵੰਤ ਮਾਨ, ਕਿਉਂਕਿ ਇਹਦੀ ਕੁਰਸੀ ਦੀਆਂ ਚਾਰੇ ਲੱਤਾਂ ਨੂੰ ਜਿਹੜੇ ਦਿੱਲੀ ਦੀ ਲੀਡਰਸ਼ਿਪ ਆ, ਉਹਨਾਂ ਨੇ ਏਦਾਂ ਜਕੜਿਆ ਹੋਇਆ, ਇਹਨੂੰ ਡਰ ਹੈ ਕਿ ਮੇਰੀ ਕੁਰਸੀ ਇੱਧਰ ਨੂੰ ਨਾ ਖਿਸਕ ਜਾਵੇ, ਉੱਧਰ ਨੂੰ ਨਾ ਖਿਸਕ ਜਾਵੇ।
ਕਿਉਂਕਿ ਜਦੋਂ ਵੀ ਕੋਈ ਇਹੋ ਜਿਹੀ ਗੱਲ ਹੁੰਦੀ ਆ, ਉਦੋਂ ਇਹ ਕੋਈ ਨਾ ਕੋਈ ਇਹੋ ਜਿਹਾ ਸ਼ਗੂਫਾ ਛੱਡ ਕੇ ਤੇ ਬੇਸਿਕਲੀ ਜਿੱਦਾਂ ਡੀਜੇ ਨਹੀਂ ਚੱਲਦਾ ਹੁੰਦਾ ਵੀ ਸਡਨ ਉੱਤੇ ਗਾਣਾ ਬਦਲ ਜਾਂਦਾ, ਇਹੋ ਜਿਹੀ ਇਹ ਜਿਹੜੀਆਂ ਦੋਨੇ ਖੇਡ ਖੇਡਦੇ ਆ। ਹੁਣ ਬਿਹਾਰ ਦੀ ਇਲੈਕਸ਼ਨ ਆ ਤੇ ਉਹਦੇ ਵਿੱਚ Rahul ਗਾਂਧੀ ਦਾ ਕੱਦ ਵੱਡਾ ਹੋ ਰਿਹਾ, Rahul Gandhi ਯੂਥ ਨੂੰ ਜਾ ਕੇ ਮਿਲ ਰਿਹਾ।
ਇਹਨੂੰ ਡਰ ਆ ਤਾਂ ਆਪਣਿਆਂ ਤੋਂ ਡਰ ਆ।
ਜਦੋਂ ਜਦੋਂ ਵੀ ਇਹੋ ਜਿਹੇ ਹਾਲਾਤ ਪੈਦਾ ਹੁੰਦੇ ਆ, ਉਦੋਂ ਫਿਰ ਸ਼ਗੂਫਾ ਛੱਡਦੇ ਆ।
ਔਰ ਇਹ ਸਾਡੇ ਐਲਓਪੀ ਲੀਡਰ ਪ੍ਰਤਾਪ ਸਿੰਘ ਬਾਜਵਾ ਜੀ ਨੂੰ ਐਲੀਗੇਟ ਕਰਦਾ ਕਿ ਇਹਨਾਂ ਨੇ ਏਦਾਂ ਕਿਹਾ, ਉਹ ਬਾਇੱਜ਼ਤ ਬਰੀ ਹੋ ਕੇ ਆ ਗਿਆ ਕੱਲ।
ਔਰ ਇਹ ਬਿਲਕੁਲ ਉਹੋ ਜਿਹੀ ਗੱਲ ਹੈਗੀ ਆ ਜਿਹੜੀ ਜਿੱਦਾਂ ਇੱਥੇ ਲੋਟਸ ਲੋਟਸ ਆਪਰੇਸ਼ਨ ਦੇ ਵਿੱਚ ਜਿਹੜੀ ਐਫ ਆਈ ਆਰ ਹੋਈ ਸੀ, ਇਹ ਜਿਹੜੀ ਕੱਲ ਵੀ ਐਫ ਆਈ ਆਰ ਹੋਈ ਆ ਬਾਜਵਾ ਸਾਹਿਬ ਤੇ, ਉਹ ਇਦਾਂ ਦੀ ਐਫ ਆਈ ਆਰ।
ਔਰ ਮੈਂ ਇਹ ਦੱਸ ਦੇਣਾ ਚਾਹੁੰਦੀ ਤੁਹਾਨੂੰ ਕਿ ਸਾਡੀ ਸਾਰਿਆਂ ਦੀ ਜਿੱਤ ਹੈ, ਕਾਂਗਰਸ ਪਾਰਟੀ ਦੀ ਜਿੱਤ ਹੈ।
ਸੁਨੇਹਾ ਕੀ ਦੇਣਾ ਚਾਹੁੰਦੀਆਂ, ਭਾਵੇਂ ਸੂਬਾ ਸਰਕਾਰ ਹੋਵੇ, ਸੈਂਟਰ ਹੋਵੇ? ਇਹ ਤਾਂ ਮੰਨ ਲਿਆ ਕਾਂਗਰਸ ਨੂੰ ਦਬਾਉਣਾ ਚਾਹੁੰਦੀ,
ਔਰ ਅੱਜ ਮੋਦੀ ਤੇ ਅਮਿਤ ਸ਼ਾਹ ਇਹ ਵੀ ਈਡੀ ਨੂੰ ਹਥਿਆਰ ਬਣਾ ਕੇ ਸੀਬੀਆਈ ਇਹ ਡੈਮੋਕ੍ਰੇਸੀ ਦਾ ਘਾਣ ਕਰਦੇ ਆ, ਇਹ ਲੋਕਤੰਤਰ ਦੇ ਕਾਤਲ ਆ।
ਦੇਸ਼ ਨੂੰ ਦੇਸ਼ ਨੂੰ ਬੇਸਿਕਲੀ ਬਰਬਾਦ ਕਰਨ ਤੇ ਲੱਗੇ ਹੋਏ ਆ, ਕਿਉਂਕਿ ਨਾ ਨੌਜਵਾਨ ਕੋਲ ਨੌਕਰੀ ਆ। ਜੇ ਇੰਟਰਨੈਸ਼ਨਲ ਡੈਮੋਕ੍ਰੇਸੀ ਦੇਖੀਏ, ਅਮਰੀਕਾ ਤੋਂ ਡਰੀ ਜਾਂਦੇ ਆ, ਉਧਰ ਚਾਈਨਾ ਤੋਂ ਡਰੀ ਜਾਂਦੇ ਆ।
ਇਹ ਡੈਮੋਕ੍ਰੇਸੀ ਦਾ ਇਹ ਘਾਣ ਕਰੂਗੇ।
ਅਸਲੀ ਗੱਲ ਹੈ ਕਿ ਜਿਹੜੇ ਅਸਲੀ ਮੁੱਦਿਆਂ ਨੂੰ ਭੜਕਾਉਣ ਲਈ, ਤੁਸੀਂ aam aadmi party ਵੀ ਦੇਖੋਗੇ, ਅਸਲੀ ਮੁੱਦਿਆਂ ਨੂੰ ਭੜਕਾਉਣ ਲਈ ਇਹ ਸਿਰਫ ਤੇ ਸਿਰਫ ਇੱਧਰ ਉੱਧਰ ਦੇ ਸ਼ਗੂਫੇ ਛੱਡਦੇ, ਇਹਦੇ ਤੋਂ ਇਲਾਵਾ ਇਹਨਾਂ ਕੋਲ ਕੁਝ ਨਹੀਂ।
ਦੇਖੋ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਨੇ ਐਸਾ ਸੰਵਿਧਾਨ ਰਚਿਆ ਕਿ ਸਾਡਾ ਭਾਰਤ ਦੇਸ਼ ਦੁਨੀਆ ਦਾ ਸਭ ਤੋਂ ਵੱਡਾ ਲੋਕਤੰਤਰ ਇਸ ਸੰਵਿਧਾਨ ਦੇ ਕਰਕੇ ਆ।
ਲੋਕਤੰਤਰ ਦੇ ਚੁਣੇ ਹੋਏ ਨੁਮਾਇੰਦੇ ਨੇ, ਲੋਕਾਂ ਤੇ ਇਹਦਾ ਅਸਰ ਕੀ ਹੈ?
ਔਰ ਅੱਜ ਇਹਨਾਂ ਦੇ ਇਸ਼ਾਰੇ ਤੇ ਬਾਬਾ ਸਾਹਿਬ ਦੀ ਪ੍ਰਤਿਮਾ ਨੂੰ, ਬਾਬਾ ਸਾਹਿਬ ਦੇ ਬੁੱਤਾਂ ਨੂੰ ਜਗ੍ਹਾ ਜਗ੍ਹਾ ਜਿਹੜਾ ਨਿਰਾਦਰ ਕੀਤਾ ਜਾ ਰਿਹਾ ਔਰ ਸਾਡੇ ਸੰਵਿਧਾਨ ਨੂੰ ਵੀ ਖਤਰਾ ਹੈ।
ਨਹੀਂ, ਲੋਕਾਂ ਤੇ ਤਾਂ ਬਹੁਤ ਜ਼ਿਆਦਾ ਅਸਰ ਹੈਗਾ। ਲੋਕਾਂ ਤੇ ਤਾਂ ਜਦੋਂ ਤੁਸੀਂ ਕਹਿ ਲਓ ਇੰਡਸਟਰੀ ਨਹੀਂ ਲੱਗੂਗੀ, ਜਦੋਂ ਹਰ ਚੀਜ਼ ਮਹਿੰਗਾਈ ਹੋਈ ਜਾਊਗੀ, ਐਜੂਕੇਸ਼ਨ ਨਹੀਂ ਮਿਲੂਗੀ, ਇੰਪਲੋਇਮੈਂਟ ਨਹੀਂ ਮਿਲੂਗੀ, ਤਾਂ ਨੈਚੁਰਲੀ ਦੇਸ਼ ਦੇ ਵਿੱਚ ਅਰਾਜਕਤਾ ਫੈਲੂਗੀ।
ਇਸ ਕਰਕੇ ਇਕੱਠੇ ਹੋ ਜਾਓ ਜਿੱਦਾਂ ਤੁਸੀਂ ਇਕੱਠੇ ਹੋ ਰਹੇ ਆ।
ਤੇ ਉਹ ਅਰਾਜਕਤਾ ਫੈਲਾਉਣ ਲਈ ਬੇਸਿਕਲੀ ਇਹ ਜ਼ਿੰਮੇਵਾਰ ਹੈਗੀ ਆ, ਕਿਉਂਕਿ ਇੱਕ ਤਾਂ ਪੋਪੂਲੇਸ਼ਨ ਬਹੁਤ ਹੋ ਰਹੀ ਆ, ਯੂਥ ਅਨਇੰਪਲੋਇਡ ਹੋ ਰਿਹਾ, ਉਹਦੇ ਕਰਕੇ ਕਰਪਸ਼ਨ ਤੇ ਉਹਦੇ ਕਰਕੇ ਜਿਹੜੀ ਲਾਅ ਐਂਡ ਆਰਡਰ the ਪ੍ਰੋਬਲਮ ਹੈ ਉਹ ਵੱਧ ਰਹੀ।
ਲਾਡੀ ਭਾਜੀ ਖੜੇ ਬਾਰ-ਬਾਰ ਇਸ਼ਾਰਾ ਕਰੀ ਜਾਂਦੇ ਆ। ਸਤਾਈ ਦੇ ਵਿੱਚ ਸਰਕਾਰ ਤੁਹਾਡੀ ਆ, ਏਦਾਂ ਹੀ ਡਟ ਕੇ ਡਟੇ ਰਹੋ। ਕਹਿੰਦੇ ਜਦੋਂ ਗਿੱਦੜ ਦੀ ਮੌਤ ਹੁੰਦੀ ਹੈ ਨਾ, ਸ਼ਹਿਰ ਵੱਲ ਭੱਜਦਾ, ਇਹ ਸ਼ਹਿਰ ਵੱਲ ਨੂੰ ਭੱਜ ਪਏ। ਹੁਣ ਜੈ ਕਾਂਗਰਸ, ਜੈ ਪੰਜਾਬ, ਜੈ ਕਾਂਗਰਸ।
ਪ੍ਰਗਟ ਸਿੰਘ ਵਿਸਤਾਰ ਦੇ ਵਿੱਚ ਇਸ ਚੀਜ਼ ਨੂੰ ਜਿਹੜਾ ਕਿ ਉਹ ਵਿਖਿਆਨ ਕਰਦੇ ਪਏ ਨੇ, ਜਿਸ ਤਰੀਕੇ ਦੇ ਨਾਲ ਜੋ ਸਥਿਤੀਆਂ ਨੇ, ਜੋ ਹਾਲਾਤ ਬਣੇ ਨੇ, ਉਹਨੂੰ ਲੈ ਕੇ ਜਿਹੜਾ ਹੈ ਕਿ ਅਸੀਂ ਵੀ ਜਿਹੜਾ ਹੈ ਕਿ ਉਹ ਰੋਸ ਪ੍ਰਦਰਸ਼ਨ ਕਰਦੇ ਪਏ ਆ। ਜੋ ਹਾਲਾਤ ਬਣੇ ਹੋਏ ਨੇ ਇਸ ਵਕਤ, ਬਾਬਾ ਹੈਨਰੀ ਮੇਰੇ ਨਾਲ ਮੌਜੂਦ ਨੇ। ਬਾਬਾ ਹੈਨਰੀ ਸਾਹਿਬ, ਜਿਸ ਤਰੀਕੇ ਨਾਲ ਸਥਿਤੀਆਂ ਨੇ, ਔਜਲਾ ਸਾਹਿਬ ਕਹਿੰਦੇ ਨੇ ਕਿ ਕਾਂਗਰਸ ਨੂੰ ਦੱਬਣ ਦੀ ਕੋਸ਼ਿਸ਼ ਹੈ, B team Aam Aadmi Party ਹੈ, ਓਵਰਆਲ ਜੋ ਸਿਨੈਰੀਓ ਬਣਿਆ ਉਹਨੂੰ ਵਿਖਿਆਣ ਕਿਵੇਂ?
ਇਹ ਕਾਂਗਰਸ ਨੂੰ ਦੱਬਣ ਦੀ ਲੋੜ ਨਹੀਂ ਹੈ, ਇਹ ਹਿੰਦੁਸਤਾਨ ਨੂੰ ਪੁਲਿਸ ਸਟੇਟ ਦੇ ਵਿੱਚ ਤਬਦੀਲ ਕਰਨ ਦਾ ਜਿਹੜਾ ਸਾਜ਼ਿਸ਼, ਇਹ ਬੜੇ ਏਜੰਸੀਜ਼ ਉਹਨਾਂ ਦੇ ਮੋਹਰੇ ਬਣੇ ਹੋਏ ਨੇ।
ਇਨਕਲੂਡਿੰਗ ਏਜੰਸੀਜ਼।
ਤੁਸੀਂ ਵੇਖੋ ਕਿ ਸਭ ਤੋਂ ਜਦੋਂ ਸਾਡੇ ਸੁਤੰਤਰਤਾ ਸੈਨਾਨੀ ਸੀ, ਉਹਨਾਂ ਨੇ ਜਦੋਂ ਕਨਸਟੀਟਿਊਸ਼ਨ ਦਾ ਨਿਰਮਾਣ ਕੀਤਾ ਤੇ ਉਹਦੇ ਵਿੱਚ ਪ੍ਰਾਥਮਿਕਤਾ ਦਿੱਤੀ ਕਿ ਤੁਸੀਂ ਆਪਣਾ ਕੋਈ ਵੀ ਚੀਜ਼ ਅਸੀਂ ਬਿਲਕੁਲ ਬਿਨਾਂ ਕਿਸੇ ਡਰ ਤੋਂ, ਕਿਸੇ ਭੈ ਤੋਂ, ਉਹਨੂੰ ਇਹਨਾਂ ਨੇ ਰਾਈਟ ਬਣਾਇਆ ਸਾਡਾ।
ਔਰ ਸ਼ੇਰੋ ਵਾਲੀਆ ਸਾਹਿਬ ਲਾਡੀ ਜੀ, ਐਮਐਲਏ ਸ਼ਾਹਕੋਟ, ਪ੍ਰਧਾਨ ਰੂਰਲ ਔਰ ਕੈਂਟ ਹਲਕੇ ਤੋਂ ਸਰਦਾਰ ਪ੍ਰਗਟ ਸਿੰਘ ਜੀ, ਨਾਰਥ ਤੋਂ ਬਾਬਾ ਜੀ, ਆਦਮਪੁਰ ਤੋਂ ਕੋਟਲੀ ਸਾਹਿਬ, ਚਲੋ ਬਾਕੀ ਸਾਰੇ ਹਲਕਿਆਂ ਦੇ ਇੰਚਾਰਜ, ਐਮਐਲਏ ਸਾਹਿਬਾਨ ਔਰ ਸਾਰੇ ਹੀ ਹਲਕਿਆਂ ਦੇ ਬਲਾਕ ਪ੍ਰਧਾਨ ਔਰ ਕੌਂਸਲਰ ਸਾਹਿਬਾਨ, ਸਰਪੰਚ, ਵੱਖ-ਵੱਖ ਅਹੁਦੇਦਾਰ, ਅੱਜ ਮੈਂ ਸਾਰਿਆਂ ਨੂੰ ਜੀ ਆਇਆਂ ਤੇ ਧੰਨਵਾਦ ਆਖਦਾ ਜਿਨ੍ਹਾਂ ਨੇ ਸ਼ਾਰਟ ਟਾਈਮ ਤੇ ਵਿੱਚ ਇਕੱਠੇ ਹੋਏ ਔਰ ਰਾਤੀ ਸਾਢੇ ਗਿਆਰਾਂ ਵਜੇ ਰਾਜਪਾਲ ਦਾ ਮੈਸੇਜ ਮਿਲਿਆ ਕਿ ਕੇ ਵੱਧ ਤੋਂ ਵੱਧ ਆਪਣੇ ਬੰਦੇ
ਅੱਜ ਉਸ ਰਾਈਟ ਨੂੰ ਦਬਾਉਣ ਦੇ ਵਿੱਚ ਮੋਦੀ ਸਰਕਾਰ ਸਟੀਰੋਇਡਸ ਤੇ ਹੈ ਤੇ ਤੁਸੀਂ ਉਸ ਦੀ ਤਰਜ਼ ਤੇ ਡਾਕਟਰ ਬੀ ਆਰ ਅੰਬੇਦਕਰ ਜੀ ਦੀ ਜਿਹੜੀ ਐਨੀਵਰਸਰੀ ਸੀ, ਬਰਥ ਐਨੀਵਰਸਰੀ ਸੀ, ਉਸ ਦਿਨ ਪੰਜਾਬ ਦੀ ਸਰਕਾਰ ਨੇ ਐਲਓਪੀ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਦੇ ਉੱਤੇ ਜੋ ਉਹਨਾਂ ਦੀ ਨਾਕਾਮੀਆਂ ਸੀ ਸਰਕਾਰ ਦੀਆਂ, ਉਹ ਸਾਰੇ ਪੰਜਾਬ ਦੇ ਵਿੱਚ ਤੇ ਹਿੰਦੁਸਤਾਨ ਦੇ ਵਿੱਚ ਜਿਹੜਾ ਦਰਸ਼ਨ ਕਰਾ ਰਹੇ ਸੀ, ਉਸ ਤਹਿਤ ਦੇ ਉੱਤੇ ਉਹਨਾਂ ਤੇ ਇੱਕ ਐਫ ਆਈ ਆਰ ਦਰਜ ਕੀਤੀ ਕਿ ਪੰਜਾਹ, ਉਹਨਾਂ ਨੇ ਪੰਜਾਹ ਬੰਬਾਂ ਦੀ ਗੱਲ ਕੀਤੀ ਕਿ ਸੋਲਾਂ ਲਗਭਗ ਬਲਾਸਟ ਹੋਏ ਨੇ ਤੇ ਹਲੇ ਚੌਂਤੀ ਜਿਹੜੇ ਹੈਗੇ ਆ ਉਹ ਹਲੇ ਪਤਾ ਨਹੀਂ ਹੈਗੇ।
ਅੱਗੇ ਧਰਨਾ ਲਾਣਾ ਹੈ।
ਮੇਰਾ ਤਾਂ ਇਸ ਤਰਜ਼ ਦੇ ਉੱਤੇ ਹੈ ਕਿ ਸਰਕਾਰ ਦੀ ਨਾਕਾਮੀ ਨੂੰ ਛੁਪਾਉਣ ਵਾਸਤੇ ਕਿ ਸੋਲਾਂ ਜਿਹੜੇ ਬੰਬ ਬਲਾਸਟ ਹੋਏ ਆ, ਅੱਜ ਤੱਕ ਉਹ ਪਤਾ ਨਹੀਂ ਲੱਗਾ।
ਆਪਾਂ ਸਾਰੇ ਜਾਣਦੇ ਹਾਂ ਕਿ ਜਿਵੇਂ ਜਿਵੇਂ ਕਾਂਗਰਸ ਅਪ ਹੋਈ ਜਾਂਦੀ ਹੈ ਜਾਂ ਕੋਈ ਇਲੈਕਸ਼ਨ ਆ ਜਾਂਦੀ ਹੈ, ਲੁਧਿਆਣੇ ਦੀ ਆ ਗਈ ਹੈ ਤੇ ਕੱਲ ਬਾਜਵਾ ਸਾਹਿਬ ਤੇ ਪਰਚਾ ਦਰਜ ਕਰ।
ਇਹ ਪੁਲਿਸ ਸਟੇਟ ਦੇ ਵਿੱਚ ਤਬਦੀਲੀ ਕਰਨ ਵਾਲੀ ਹੈ। ਇੱਥੇ ਪੁਲਿਸ ਤੇ ਹਿੰਦੁਸਤਾਨ ਦੇ ਵਿੱਚ ਈਡੀ ਦਾ ਸਹਾਰਾ ਲਿੱਤਾ ਜਾਂਦਾ ਹੈ।
ਹੁਣ ਅੱਗੇ ਬਿਹਾਰ ਦੀ ਇਲੈਕਸ਼ਨ ਆਉਣੀ ਹੈ ਤੇ ਸਾਡੇ ਸੈਂਟਰ ਤੋਂ ਮੈਡਮ SoniaGandhi ਤੇ RahulGandhi ਜੀ ਦੇ ਖਿਲਾਫ ਚਾਰਜ ਸ਼ੀਟ ਤੇ ਇਹਨਾਂ ਨੂੰ ਆਉਣ ਵਾਲਾ ਸਮਾਂ ਅੱਗੇ ਦਿਸਦਾ ਹੈ ਕਿ ਅਸੀਂ ਜਾ ਰਹੇ ਹਾਂ, ਕਾਂਗਰਸ ਬੇਵਾਈ ਗਈ ਇਕੱਠੀ ਹੋ ਰਹੀ ਹੈ, ਕੋਈ ਨਾ ਕੋਈ ਬਹਾਨਾ ਬਣਾ ਕੇ ਜਾਤੀਆਂ ਕਰ ਰਹੇ ਹੈ।
ਉਹਦਾ ਕਾਰਨ ਕੀ ਹੈ ਕਿ ਅਗਰ ਸੀਬੀਆਈ ਨੇ ਕਿਤੇ ਵੀ ਜਾਣਾ ਹੋਵੇ, ਉਹ ਸਟੇਟ ਗਵਰਨਮੈਂਟ ਤੋਂ ਪਰਮਿਸ਼ਨ ਲੈਣੀ ਪੈਂਦੀ ਹੈ, ਸਬਕੀ ਈਡੀ ਨੂੰ ਨਹੀਂ ਲੈਣੀ ਪੈਂਦੀ। ਮੈਨੂੰ ਲੱਗਦਾ ਲਗਭਗ ਦਸ ਸਾਲ ਦੇ ਸਮੇਂ ਦੇ ਵਿੱਚ ਜਦੋਂ ਯੂਪੀਏ ਦੀ ਸਰਕਾਰ ਸੀਗੀ, ਲਗਭਗ ਇੱਕ ਸੌ ਅਠਾਰਾਂ ਜਾਂ ਇੱਕ ਸੌ ਅੱਸੀ ਟੋਟਲ ਕੇਸ ਦਰਜ ਹੋਏ ਸੀ ਈਡੀ ਦੇ ਵਿੱਚ ਜਾਂ ਰੇਡਸ ਹੋਈਆਂ ਸੀ।
ਮੇਰੀ ਸਾਰਿਆਂ ਨੂੰ ਅਪੀਲ ਹੈ ਕਿ ਆਪਾਂ ਤਕੜੇ ਹੋ ਕੇ ਇਕੱਠੇ ਹੋਈਏ।
ਇਹ ਗਿਆਰਾਂ ਸਾਲਾਂ ਦੇ ਵਿੱਚ ਪੰਜ ਹਜ਼ਾਰ ਤੋਂ ਵੱਧ, ਐਂਡ ਮੋਸਟਲੀ ਇਹਦੇ ਵਿੱਚ ਜਿਹੜੀ ਹੈ ਇਹ ਪੋਲੀਟੀਕਲ ਹੈ।
ਜਾਤੀ ਹੁੰਦੀ ਹੈ, ਇਸੇ ਤਰ੍ਹਾਂ ਇਕੱਠ ਹੋ ਕੇ ਕਰਕੇ ਵੱਧ ਤੋਂ ਵੱਧ ਆਪਾਂ ਇਹਨਾਂ ਦੇ ਖਿਲਾਫ ਰੋਸ ਪ੍ਰਗਟ ਕਰੀਏ, ਇਹਨਾਂ ਨੂੰ ਭਜਾਈਏ ਤਾਂ ਠੀਕ ਹੋਣਾ ਹੈ।
ਤੇ ਅੱਜ ਵਨ ਇਲੈਕਸ਼ਨ ਵਨ ਕੰਟਰੀ ਇਹ ਪਹਿਲਾਂ, ਇਹ ਤੋਂ ਬਾਅਦ ਓਨਲੀ ਵਨ ਪੋਲੀਟੀਕਲ ਪਾਰਟੀ। ਇਹ ਆਪਾਂ ਆਪਣੇ ਜੀਂਦੇ ਜੀ ਦੇਖਾਂਗੇ ਕਿ ਇਹ ਹੌਲੀ ਹੌਲੀ ਜਿਵੇਂ ਚਾਈਨਾ ਦੇ ਵਿੱਚ ਵਨ ਪੋਲੀਟੀਕਲ ਪਾਰਟੀ ਹੈ, ਇਹਨੂੰ ਤਬਦੀਲ ਕਰਨ ਦੇ ਵਿੱਚ ਤੇ ਜਿਹੜੇ ਸਾਡੇ ਸੰਘਰਸ਼ੀਲ ਸੁਤੰਤਰਤਾ ਸੈਨਾਨੀ ਸੀ ਉਹਨਾਂ ਦਾ ਸੁਪਨਾ ਖਤਮ ਕਰਨ ਦੇ ਵਿੱਚ।
ਤੁਸੀਂ ਐਲਓਪੀ ਸਾਹਿਬ ਦੀ ਗੱਲ ਕੀਤੀ ਹੈ, ਜਿਸ ਤਰੀਕੇ ਨਾਲ ਐਫ ਆਈ ਆਰ ਹੋਈ, ਮੈਂ ਥੋੜੀ ਹਟ ਕੇ ਗੱਲ ਕਰਾਂਗਾ। ਮੈਂ ਵਿਧਾਨ ਸਭਾ 'ਚ ਤੁਹਾਡੀ ਸਪੀਚ ਸੁਣੀ, ਲੋਕਲ ਤੁਸੀਂ ਮੁੱਦਾ ਚੁੱਕਿਆ ਜਲੰਧਰ ਦੇ ਕਿਸੇ ਫਲਾਈਓਵਰ ਦਾ, ਫਿਰ ਇਨਕੁਆਇਰਮੈਂਟ ਤੇ ਜਾਈ। ਸਵਾਲ ਮੇਰਾ ਇਹ ਹੈ ਕਿ ਪਿਛਲੇ ਚਾਰ ਪੰਜ ਦਿਨ ਤੋਂ ਜੋ ਸਿਨੈਰੀਓ ਹੈ, ਗ੍ਰਨੇਡ ਅਟੈਕ, ਮਨੋਰੰਜਨ ਕਾਲੀਆ ਦੇ ਘਰ, ਬਾਜਵਾ ਸਾਹਿਬ ਦਾ ਬਿਆਨ, ਲੋਕਾਂ ਦੇ ਮੁੱਦੇ ਨਹੀਂ ਲੱਗਦਾ ਕਿਤੇ ਆਲੇ ਦੁਆਲੇ ਬਿਲਕੁਲ ਖਤਮ ਹੀ ਹੋ ਗਏ ਨੇ? ਲੋਕ ਇੱਕ ਗੱਲ ਨੂੰ ਮਹਿਸੂਸ ਕਰਦੇ ਨੇ ਕਿ ਸਾਡੀ ਗੱਲ ਕਿੱਥੇ ਹੋ ਰਹੀ ਹੈ, ਬਸ ਵੈਂਡੇਟਾ ਪੋਲਿਟਿਕਸ ਦਾ ਵੀ ਨਾਮ ਵਿੱਚ ਲੋਕ ਦੇ ਰਹੇ।
ਬਿਲਕੁਲ ਮੈਂ ਤੁਹਾਡੇ ਨਾਲ ਸਹਿਮਤ ਹਾਂ ਕਿ ਅੱਜ ਆਪਣੀ ਨਾਕਾਮੀ ਛੁਪਾਉਣ ਵਾਸਤੇ ਸਿਰਫ ਵੈਂਡੇਟਾ ਪੋਲਿਟਿਕਸ ਦੇ ਉੱਤੇ ਅੱਜ ਜਿਹੜਾ ਪੰਜਾਬ ਹੈ, ਉਹ ਬਹੁਤ ਹੀ ਮੁਸ਼ਕਿਲ ਸਥਿਤੀ ਦੇ ਵਿੱਚ ਫਸਿਆ ਹੋਇਆ ਹੈ, ਭਾਵੇਂ ਉਹ ਫਾਈਨੈਂਸ਼ੀਅਲੀ ਹੈ, ਸਾਡੀ ਨੌਜਵਾਨ ਪੀੜ੍ਹੀ ਹੈ, ਭਾਵੇਂ ਅੱਜ ਇੱਥੇ ਐਜੂਕੇਸ਼ਨ ਦਾ ਸਤਰ ਜਿਹੜਾ ਸਾਊਥ ਇੰਡੀਆ ਤੋਂ ਬਹੁਤ ਥੱਲੇ ਚਲੇ ਗਿਆ, ਸਾਡਾ ਖਾਸ ਕਰਕੇ ਐਨਵਾਇਰਮੈਂਟ ਬਿਲਕੁਲ ਉਹ ਖਤਮ ਹੋ ਗਿਆ ਹੈਗਾ। ਕੈਂਸਰ ਦਾ ਐਪੀਸੈਂਟਰ ਅਸੀਂ ਹਿੰਦੁਸਤਾਨ ਦੇ ਨਹੀਂ, ਪੂਰੇ ਦੇਸ਼ ਤੋਂ ਪੂਰੀ ਦੁਨੀਆ ਦਾ ਬਣਦੇ ਪਏ ਆ।
ਠੀਕ ਹੈ,
ਇਹ ਸਾਰੇ ਜਿਹੜੇ ਮੁੱਦੇ ਆ, ਇਹ ਬਹੁਤ ਸੰਗੀਨ ਮੁੱਦੇ ਆ ਜਿਹੜੇ ਵਿਧਾਨ ਸਭਾ ਦੇ ਵਿੱਚ ਜਿਨ੍ਹਾਂ ਦੀ ਗੱਲਬਾਤ ਹੋਣੀ ਚਾਹੀਦੀ ਹੈ। ਅੱਜ ਸਿਆਸਤਦਾਨਾਂ ਤੋਂ ਖਾਸ ਕਰਕੇ ਮੈਨੂੰ ਨਮੋਸ਼ੀ ਇਸ ਚੀਜ਼ ਦੀ ਹੈ ਕਿ ਲੋਕੀ ਲੋਕਾਂ ਦਾ ਵਿਸ਼ਵਾਸ ਕਿਉਂ ਉੱਠ ਰਿਹਾ? ਕਿਉਂਕਿ ਸਿਰਫ ਡਿਵਰਟ ਕਰਨ ਵਾਸਤੇ। ਅੱਜ ਕਿਉਂਕਿ ਤੁਸੀਂ ਦੇਖੋ, ਜੋ ਟਰੰਪ ਨੇ ਟੈਰਿਫ ਲਾਏ ਹੈ, ਉਹਨਾਂ ਨੂੰ ਲੋਕਾਂ ਦਾ ਧਿਆਨ ਭਟਕਾਉਣ ਵਾਸਤੇ ਇਹ ਈਡੀ ਦੇ ਵਿੱਚ ਕਾਰਵਾਈ ਹੋਈ ਹੈ ਕਿ ਉਸ ਬਾਰੇ ਗੱਲ ਨਾ ਕੀਤੀ ਜਾਵੇ ਕਿ ਫਾਈਨੈਂਸ਼ੀਅਲ ਜਿਹੜਾ ਅਸਥਿਰਤਾ ਹਿੰਦੁਸਤਾਨ ਦੇ ਵਿੱਚ ਆਈ ਹੈਗੀ ਹੈ, ਉਹਨੂੰ ਉਹਨੂੰ ਬਾਹਰ ਰੱਖਣ ਵਾਸਤੇ ਇਹ ਮੋਦੀ ਸਾਹਿਬ ਨੇ ਉੱਥੇ ਕੀਤਾ। ਇੱਥੇ ਇੱਥੇ ਜਿਹੜਾ ਮੇਨ ਜਿਹੜਾ ਮੁੱਦੇ ਹੈਗੇ ਆ, ਅਨਇੰਪਲੋਇਮੈਂਟ, ਸਾਡੀ ਜਿਹੜਾ ਕੈਂਸਰ ਅੱਜ ਹਿੰਦੁਸਤਾਨ ਪੰਜਾਬ ਦੇ ਵਿੱਚ ਖਾਸ ਕਰਕੇ ਆਇਆ, ਇਨਵਾਇਰਮੈਂਟ ਸਾਡਾ ਬਿਲਕੁਲ ਬਰਬਾਦ ਹੋ ਗਿਆ ਹੈ, ਬੱਚੇ ਜਿਹੜੇ ਮਾਈਗ੍ਰੇਸ਼ਨ ਕਰਦੇ ਪਏ ਹੈਗੇ ਆ, ਡਰੱਗ ਇਸ਼ੂ, ਇਹ ਸਾਰੇ ਚੀਜ਼ ਨੂੰ ਅਸੀਂ ਦਰਅੰਦਾਜ਼ ਕਰ।
ਤਮਾਮ ਤੁਸੀਂ ਤਮਾਮ ਮੁੱਦੇ ਗਿਣਾ ਰਹੇ ਹੋ, ਸਰਕਾਰ ਦੂਸਰੇ ਪਾਸੇ ਕਹਿੰਦੀ ਬਦਲਾਵ ਆ ਗਿਆ, ਲੋਕ ਖੁਸ਼ੀ ਬਹੁਤ ਨੇ, ਮੈਨੂੰ ਫੋਨ ਆ ਰਹੇ ਨੇ, ਮੁੱਖ ਮੰਤਰੀ ਸਾਹਿਬ ਕਈ ਵਾਰੀ ਕਹਿੰਦੇ ਸੁਣੇ ਨੇ। ਸਿਨੈਰੀਓ ਕੀ ਬਣਦਾ ਪਿਆ ਅਗਲੇ ਦੋ ਸਾਲ?
ਸਰ ਦੇਖੋ, ਅੱਜ ਜਿਹੜਾ ਸਭ ਤੋਂ ਵੱਡੀ ਨਮੋਸ਼ੀ ਇਹ ਹੈ ਕਿ ਅੱਜ ਸਾਰੇ ਸਿਆਸਤਦਾਨਾਂ ਨੂੰ, ਪੋਲੀਟੀਕਲ ਪਾਰਟੀਆਂ ਨੂੰ, ਸਾਡੀ ਬਿਊਰੋਕ੍ਰੇਸੀ ਨੂੰ, ਸਾਡੇ ਜਿਹੜੇ ਬੁੱਧੀਜੀਵੀ ਹੈ, ਇਹਨਾਂ ਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਪੰਜਾਬ ਨੂੰ ਕਿੱਦਾਂ ਉਭਾਰਨਾ ਦੁਬਾਰਾ, ਇਹ ਡਿਸਕਸ਼ਨ ਕਰਨ ਦੀ ਲੋੜ ਹੈ। ਪਾਣੀ ਸਾਡਾ ਖਤਮ ਹੋ ਰਿਹਾ, ਹਵਾ ਸਾਡੀ ਪ੍ਰਦੂਸ਼ਿਤ ਹੋ ਰਹੀ ਹੈ, ਕੈਂਸਰ ਦਾ ਅਸੀਂ ਐਪੀਸੈਂਟਰ ਬਣ ਰਹੇ ਹਾਂ। ਅਗੇਨ ਮੈਂ ਕਹੂੰਗਾ ਕਿ ਸਾਡੇ ਬੱਚੇ, ਜਿਹੜੀ ਨੌਜਵਾਨ ਪੀੜ੍ਹੀ ਹੈ, ਪੰਜਾਬ ਨੂੰ ਛੱਡ ਕੇ ਭਾਵੇਂ ਉਹ ਬੈਂਗਲੌਰ ਦੇ ਵਿੱਚ ਜਾ ਰਹੀ ਹੈ, ਗੁੜਗਾਉਂ ਦੇ ਵਿੱਚ ਜਾ ਰਹੀ ਹੈ, ਦੇਸ਼ ਨੂੰ ਛੱਡ ਕੇ ਉਹ ਬਾਹਰ ਜਾ ਰਹੀ ਹੈਗੀ ਹੈ। ਅਨਇੰਪਲੋਇਮੈਂਟ ਰੇਟ ਸਾਡਾ ਅੱਜ ਭਾਵੇਂ ਕਾਗਜ਼ਾਂ ਦੇ ਵਿੱਚ ਜਿੰਨਾ ਮਰਜ਼ੀ ਹੋਵੇ, ਲੇਕਿਨ ਪੰਜਾਹ ਪਰਸੈਂਟ ਤੋਂ ਉੱਪਰ ਚਲੇ ਗਿਆ ਹੈਗਾ।
ਗਰਾਊਂਡ ਲੈਵਲ ਤੇ ਹੋਰ ਸਥਿਤੀ,
ਬਿਲਕੁਲ ਜ਼ਰੂਰ ਹੈ। ਐਂਡ ਅੱਜ ਲੋਕ ਸਾਡੇ ਤੋਂ ਕਿਉਂ ਦੂਰ ਹੋ ਰਹੇ ਹੈ? ਉਹਦਾ ਕਾਰਨ ਹੀ ਹੈ ਕਿ ਜਿਹੜੇ ਬੇਸਿਕ ਮੁੱਦੇ ਹਰ ਅੱਜ ਸਭ ਤੋਂ ਜ਼ਿਆਦਾ ਜ਼ਰੂਰੀ ਪ੍ਰਾਈਸ ਇਨਫਲੇਸ਼ਨ, ਉਹ ਕੋਈ ਡਿਸਕਸ ਨਹੀਂ ਕਰ ਰਿਹਾ। ਜਿਹੜੀ ਦੁੱਧ ਦੇ ਵਿੱਚ, ਸਾਡੇ ਖਾਣ ਪੀਣ ਦੇ ਪਦਾਰਥਾਂ ਦੇ ਵਿੱਚ ਪੈਸਟੀਸਾਈਡਸ ਆ ਰਹੇ ਆ, ਉਹਦੇ ਬਾਰੇ ਕੋਈ ਗੱਲ ਨਹੀਂ ਕਰ ਰਿਹਾ।
ਪਾਣੀ ਦਾ ਥੱਲੜਾ ਸਤਰ ਹੈ, ਸਾਰੀਆਂ ਚੀਜ਼ਾਂ ਨੇ ਓਵਰਆਲ।
ਸੋ ਸਿਆਸਤਦਾਨਾਂ ਦੇ ਉੱਤੇ ਇਹ ਕਿਉਂ ਘਾਟ ਪਈ ਹੈ? ਇਹਦਾ ਸਿਰਫ ਇੱਕ ਹੀ ਹੈ ਕਿ ਜਿਹੜੀ ਪਿਛਲੀ ਸਰਕਾਰ ਹੈ, ਉਹਦੇ ਵਿੱਚ ਜਿਹਦੀ ਕਾਰਗੁਜ਼ਾਰੀ ਹੈਗੀ ਹੈ, ਉਹਦੇ ਉੱਤੇ ਐਫ ਆਈ ਆਰ ਦਰਜ ਕਰ ਦਿੱਤੀ ਜਾਵੇ। ਅੱਜ ਹੁਣ ਅੱਜ ਈਡੀ ਦੀ ਗੱਲ ਕਰ ਲਈ ਹੈ, ਲੈਸ ਦੈਨ ਇੱਕ ਪਰਸੈਂਟ ਜਿਹੜਾ ਹੈਗਾ ਉਹ ਕਨਵਿਕਸ਼ਨ ਰੇਟ ਹੈ, ਲੈਸ ਦੈਨ ਇੱਕ ਪਰਸੈਂਟ। ਇਹਦਾ ਮਤਲਬ ਸਿਰਫ ਤੇ ਸਿਰਫ ਉਸ ਬੰਦੇ ਦੀ ਬਦਨਾਮੀ ਕਰਨ ਵਾਸਤੇ ਇਹ ਕੀਤਾ ਜਾ ਰਿਹਾ ਹੈਗਾ।
ਆਉਣ ਵਾਲੇ ਸਮੇਂ ਦੇ ਹਾਲਾਤ ਸ਼ਾਰਟ ਵਿੱਚ ਕਿੱਦਾਂ ਤੁਸੀਂ ਇਹਨੂੰ
ਸਰ ਦੇਖੋ, ਮੈਂ ਤਾਂ ਇਹ ਕਹੂੰਗਾ ਕਿ ਜਿਹੜੀ ਸਭ ਤੋਂ ਜ਼ਿਆਦਾ ਜ਼ਰੂਰੀ ਹੈ, ਜਿਹੜਾ ਸਾਡਾ ਧੁਰ ਹੈ, ਉਹ ਸਾਡਾ ਪਾਰਲੀਮੈਂਟ ਹੈ ਤੇ ਵਿਧਾਨ ਸਭਾ ਹੈ। ਵਿਧਾਨ ਸਭਾ ਕਮ ਸੇ ਕਮ ਸੌ ਦਿਨ ਲੱਗਣੀ ਚਾਹੀਦੀ ਹੈ, ਜਿਹਦੇ ਵਿੱਚ ਇਹ ਸਾਰੇ ਜਿਹੜੇ ਗੱਲਾਂ ਹੈਗੀਆਂ ਡਿਸਕਸ ਹੋਣੀ ਚਾਹੀਦੀ। ਜਦੋਂ ਬੰਦਾ ਸਰਕਾਰ ਦੇ ਵਿੱਚ ਆ ਜਾਂਦਾ, ਭੁੱਲ ਜਾਂਦਾ, ਤੇ ਜਦੋਂ ਸਰਕਾਰ ਤੋਂ ਬਾਹਰ ਚਲੇ ਜਾਂਦਾ ਉਦੋਂ ਯਾਦ ਆਉਣ ਲੱਗ ਪੈਂਦੀ ਹੈ। ਬਟ ਇਹ ਅਗਰ ਸਾਡੇ ਫਾਊਂਡਿੰਗ ਫਾਦਰਸ ਨੂੰ ਇਹ ਪਤਾ ਹੁੰਦਾ ਕਿ ਅਸੀਂ ਉਹਨਾਂ ਦੇ ਦਿੱਤੇ ਹੋਏ ਸੰਵਿਧਾਨਾਂ ਤੇ ਨਹੀਂ ਚੱਲਣੇ, ਤੇ ਉਹਨਾਂ ਨੇ ਇਸ ਚੀਜ਼ ਨੂੰ ਵੀ ਇੰਸ਼ਰਾਈਨ ਕਰ ਦੇਣਾ ਸੀ। ਅੱਜ ਇਹ ਰੂਲ ਹੈ ਕਿ ਚਾਲੀ ਦਿਨ ਸਿਰਫ ਵਿਧਾਨ ਸਭਾ ਚੱਲਣੀ ਚਾਹੀਦੀ ਹੈ, ਉਹ ਵੀ ਪ੍ਰੈਰੋਗੇਟਿਵ ਹੈ ਸਪੀਕਰ ਸਾਹਿਬਾਨ ਦਾ। ਐਂਡ ਸਪੀਕਰ ਸਾਹਿਬ, ਮੈਨੂੰ ਲੱਗਦਾ ਜੀ, ਮੈਂ ਪਿੱਛੇ ਕੱਢਿਆ ਸੀਗਾ, ਲਗਭਗ ਵੀਹ ਦਿਨ, ਇੱਕੀ ਦਿਨ ਟੋਟਲ ਇੱਕ ਸਾਲ ਦੇ ਵਿੱਚ ਚੱਲ ਰਹੀ ਹੈ ਸਾਡੀ ਵਿਧਾਨ ਸਭਾ। ਸਾਰੇ ਹਿੰਦੁਸਤਾਨ ਦੇ ਵਿੱਚ I think so ਦੂਜੇ ਨੰਬਰ ਤੇ ਸਭ ਤੋਂ ਘੱਟ। ਐਂਡ ਉਹਦਾ ਕੀ ਡਿਟਰੀਮੈਂਟਲ ਇਫੈਕਟ ਕੀ ਹੈਗਾ ਕਿ ਪੰਜਾਬ ਦੀ ਸਥਿਤੀ ਡੇ ਬਾਈ ਡੇ ਘਟੀ ਜਾ ਰਹੀ ਹੈ।
ਧੰਨਵਾਦ। ਬਹੁਤ ਵਿਸਤਾਰ ਦੇ ਵਿੱਚ ਬਾਬਾ ਹੈਨਰੀ ਹੋਰਾਂ ਨੇ ਜਿਹੜੀ ਹੈ ਕਿ ਇਹ ਗੱਲ ਆਖੀ ਹੈ ਕਿ ਜੋ ਮੁੱਦੇ ਨੇ, ਮੁੱਦਿਆਂ ਤੇ ਗੱਲ ਹੋਣੀ ਚਾਹੀਦੀ ਹੈ, ਪਰ ਜੋ ਹਾਲਾਤ ਜਿਹੜੇ ਨੇ ਕਿ ਪੋਲਿਟਿਕਸ ਦੇ ਨੇ, ਜਿਸ ਤਰੀਕੇ ਦੇ ਨਾਲ ਐਕਸਪੋਜ਼ ਹੋਈ ਹੈ ਪੋਲਿਟਿਕਸ, ਚਾਹੇ ਉਹ ਮੁੱਦੇ ਨੇ, ਮੁੱਦਿਆਂ ਦੀ ਗੱਲ ਕਿਤੇ ਨਹੀਂ ਹੈ, ਵੈਂਡੇਟਾ ਪੋਲਿਟਿਕਸ ਜਿਹੜੀ ਹੈ ਕਿ ਉਹ ਜ਼ਰੂਰ ਹਾਵੀ ਹੈ। ਤਮਾਮ ਆਗੂ ਜਿਹੜੇ ਨੇ ਕਿ ਉਹ ਇਸ ਵਕਤ ਇੱਥੇ ਕਾਂਗਰਸ ਦੇ ਪਹੁੰਚੇ ਹੋਏ ਨੇ। ਅਗਲੀਆਂ ਜੋ ਤਸਵੀਰਾਂ ਨੇ ਇਸ ਵਕਤ ਤੁਹਾਨੂੰ ਦਿਖਾ ਰਹੇ ਹਾਂ।
ਮੈਂ ਸਾਰੇ ਲੀਡਰ ਸਾਹਿਬਾਨਾਂ ਦੇ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ ਵੀ ਸੀਮਿਤ ਸਮੇਂ ਦੇ ਵਿੱਚ ਆਪਾਂ ਆਪਣੀ ਗੱਲ ਰੱਖੀਏ, ਨਾਵਾਂ ਦੇ ਚੱਕਰਾਂ 'ਚ ਨਾ ਪਈਏ। ਔਰ ਅੱਜ ਗੱਲ ਏਜੰਡਾ ਸਾਡਾ ਈਡੀ ਦੇ ਖਿਲਾਫ ਆ। ਅੱਜ ਦਾ ਏਜੰਡਾ SoniaGandhi ਜੀ, RahulGandhi ਜੀ ਤੇ ਜਿਹੜਾ ਚਾਰਜ ਸ਼ੀਟ ਕੀਤਾ ਉਹਨਾਂ
ਇਸ ਵਕਤ ਚਰਨਜੀਤ ਸਿੰਘ ਚੰਨੀ ਵੀ ਜਿਹੜੇ ਨੇ ਕਿ ਉਹ ਇੱਥੇ ਪਹੁੰਚੇ ਨੇ। ਤਮਾਮ ਲੀਡਰਸ਼ਿਪ, ਤਮਾਮ ਆਗੂ ਜਿਹੜੇ ਉਹ ਇੱਥੇ ਪਹੁੰਚੇ ਹੋਏ ਨੇ।
ਗੱਲ ਕਰਨੀ ਆ ਛੇਤੀ।
ਇਸ ਵਕਤ ਕਾਂਗਰਸ ਦੇ ਧਰਨੇ ਤੇ ਪਹੁੰਚੇ ਹੋਏ ਤਮਾਮ ਆਗੂ, ਪੰਜਾਬ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ, ਸੁਖਵਿੰਦਰ ਕੋਟਲੀ ਮੌਜੂਦਾ ਐਮਐਲਏ ਆਦਮਪੁਰ ਤੋਂ ਇਸ ਵਕਤ ਇੱਥੇ ਪਹੁੰਚੇ ਨੇ।
ਤੋਂ ਅੰਦਾਜ਼ਾ ਲਾਇਆ ਜਾਂਦਾ, ਜਿਹੜੇ ਹਾਲਾਤ ਬਣਦੇ ਨੇ ਉਹਨਾਂ ਤੋਂ ਅੰਦਾਜ਼ਾ ਲਾ ਕੇ ਆਉਣ ਵਾਲੇ ਦਿਨਾਂ ਦਾ ਭਵਿੱਖ ਤੈਅ ਕੀਤਾ ਜਾਂਦਾ।
ਕੋਟਲੀ ਸਾਹਿਬ, ਮੇਰਾ ਇੱਕ ਸਵਾਲ ਲੈ ਲਓ, ਇੱਕ ਸਵਾਲ ਲੈ ਲਓ, ਇੱਕ ਸਵਾਲ ਲੈ ਲਓ। ਪੰਜਾਬ ਦੇ ਮੁੱਦੇ ਕਿੱਥੇ ਨੇ? ਪਿਛਲੇ ਤਿੰਨ ਚਾਰ ਦਿਨ ਤੋਂ ਮਨੋਰੰਜਨ ਕਾਲੀਆ ਘਰ ਇਨਸੀਡੈਂਟ ਹੋਇਆ, ਠੀਕ ਹੈ, ਚਰਚਾ ਹੋਣੀ ਬਣਦੀ ਸੀਗੀ। ਕੋਟਲੀ ਉਸ ਤੋਂ ਬਾਅਦ ਜੋ ਐਲਓਪੀ ਸਾਹਿਬ ਦਾ ਬਿਆਨ, ਜੋ ਉਸ ਤੋਂ ਕਾਰਵਾਈ ਹੋਈ, ਬਾਅਦ ਲੋਕ ਕਿਤੇ ਨਾ ਕਿਤੇ ਕਹਿੰਦੇ ਨੇ ਕਿ ਸਾਡੇ ਮੁੱਦੇ ਕਿੱਥੇ ਨੇ? ਲਗਾਤਾਰ ਜਿਸ ਤਰੀਕੇ ਦੇ ਨਾਲ ਵੈਂਡੇਟਾ ਪੋਲਿਟਿਕਸ ਜਿਹੜੀ ਸਾਹਮਣੇ ਆ ਰਹੀ, ਕੀ ਅਗਲੇ ਦਿਨਾਂ ਦਾ ਜਿਹੜਾ ਸਿਨੈਰੀਓ ਪੰਜਾਬ ਦਾ ਹੋਣਾ?
ਦੇਖੋ, ਲੋਕ ਮੁੱਦੇ ਤਾਂ ਜਿਹੜੇ ਨੇ ਉਹ ਸਰਕਾਰ ਦਬਾਉਣਾ ਚਾਹੁੰਦੀ ਆ।
ਠੀਕ ਹੈ।
ਔਰ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਅੰਦਰ ਇੱਕ ਨੈਰੇਟਿਵ ਸਿੱਖਿਆ ਨੀਤੀ ਦਾ ਸੈੱਟ ਕੀਤਾ ਜਾ ਰਿਹਾ ਸੀ ਕਿ ਪੰਜਾਬ ਦੇ ਅੰਦਰ ਜਿਹੜੀ ਪੰਜਾਬ ਦੀ ਸਰਕਾਰ ਹੈ, ਇਹਨੇ ਬਹੁਤ ਕੁਝ ਕੀਤਾ।
ਠੀਕ ਹੈ।
ਇਹ ਇੱਕ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਧਿਆਨ ਜਿਹੜਾ ਸੀ ਉਹ ਡਾਇਵਰਟ ਕਰਨ ਵਾਸਤੇ ਇਹ ਅਜਿਹੀ ਜਿਹੜੀ ਸਾਜ਼ਿਸ਼। ਹੁਣ ਕਹਿੰਦੇ ਨੇ ਕਿ ਉਹਨਾਂ ਨੇ ਪੰਜਾਹ ਬੰਬ ਕਹੇ ਆ, ਇੱਕ ਅਖਬਾਰ ਤਾਂ ਸੱਠ ਕਹਿ ਰਹੀ ਆ, ਉਹਨਾਂ ਨੇ ਤਾਂ ਹਾਲੇ ਚਲੋ ਘੱਟ ਹੀ ਕਹੇ ਆ, ਉਹ ਸੱਠ ਕਹਿ ਰਹੇ ਨੇ। ਤੇ ਜਿਹੜੇ ਸੋਰਸਸ ਕਹਿੰਦੇ ਬਤਾਓ, ਤੁਸੀਂ ਮੀਡੀਆ ਪਰਸਨਸ ਹੋ, ਤੁਹਾਨੂੰ ਤੁਹਾਡੇ ਕੋਲ ਬਹੁਤ ਸਾਰੀ ਜਾਣਕਾਰੀ ਹੁੰਦੀ ਹੈ, ਤਾਂ ਤੁਸੀਂ ਵੀ ਸੋਰਸ ਜਿਹੜੇ ਆਪਣੇ ਨਹੀਂ ਬਤਾਉਂਦੇ। ਹਾਂ, ਠੀਕ ਹੈ ਕਿ ਸਾਡੇ ਕੋਲ ਜੇ ਕੋਈ ਗੱਲ ਹੈ, ਅਸੀਂ ਸਮਾਂ ਆਉਣ ਤੇ ਸਾਂਝੀ ਕਰ ਲਾਂਗੇ। ਜੇ ਭਗਵੰਤ ਮਾਨ ਦੀ ਇੰਟੈਲੀਜੈਂਸੀ ਫੇਲ ਹੈ, ਜਲੰਧਰ ਦੇ ਅੰਦਰ ਬਲਾਸਟ ਹੋ ਰਹੇ ਨੇ, ਜਿਹੜੀ ਇੰਟੈਲੀਜੈਂਸੀ ਦਾ ਦਫ਼ਤਰ ਹੈ ਉਹਦੇ ਤੇ ਬਲਾਸਟ ਹੋ ਰਹੇ ਨੇ, ਸਰਕਾਰ ਨੂੰ ਉਦੋਂ ਨਹੀਂ ਪਤਾ ਲੱਗ ਰਿਹਾ। ਜੇ ਰੋਜ਼ ਗ੍ਰਨੇਡ ਫਟ ਰਹੇ ਨੇ ਤਾਂ ਅਸੀਂ ਇਹੀ ਕਵਾਂਗੇ ਆਉਣ ਵਾਲੇ ਦਿਨਾਂ ਦੇ ਅੰਦਰ ਪੰਜਾਹ ਸੌ ਹੋਰ ਫਟਣ ਵਾਲਾ।
ਸੋਰਸ ਦੀ ਗੱਲ ਕਰਦੇ ਹੋ, ਪਰ ਲਗਾਤਾਰ ਅਮਨ ਅਰੋੜਾ, ਸਮੁੱਚੀ ਜਿਹੜੀ aam aadmi party, ਉਹ ਕਹਿੰਦੀ ਸੋਰਸ ਦੱਸ ਦਿਓ, ਸਾਨੂੰ ਨਹੀਂ ਦੱਸਣੇ, ਡੀਜੀਪੀ ਸਾਹਿਬ ਨੂੰ ਦੱਸ ਦਿਓ, ਪੰਜਾਬ ਦੇ ਹਿੱਤ ਦੀ ਗੱਲ ਕਰੋ।
ਜਿੱਦਣ ਬਹੁਤ ਵੱਡੀਆਂ ਵੱਡੀਆਂ ਇੰਟਰਵਿਊਜ਼ ਕਰਵਾਈਆਂ, ਉਦਣ ਸੋਰਸਸ ਡੀਜੀਪੀ ਨੇ ਕਿਉਂ ਨਹੀਂ ਦੱਸਿਆ? ਡੀਜੀਪੀ ਦੇ ਕੋਲ ਸਾਰੀ ਜਾਣਕਾਰੀ ਸੀ ਔਰ ਉਹਨਾਂ ਦਾ ਸਟੇਟਮੈਂਟ ਆਇਆ ਕਿ ਇਹ ਪੰਜਾਬ ਦੇ ਅੰਦਰ ਅਜਿਹਾ ਕੁਝ ਨਹੀਂ ਹੋਇਆ, ਤਾਂ ਫਿਰ ਡੀਜੀਪੀ ਨੂੰ ਵੀ ਆਪਣੇ ਸੋਰਸਸ ਜਿਹੜੇ ਸੀ ਉਹ ਦੱਸਣੇ ਚਾਹੀਦੇ। ਝੂਠ ਬੋਲਦਾ। ਮੈਂ ਤਾਂ ਤੁਹਾਡੇ ਮਾਧਿਅਮ 'ਚ ਕਹਿਣਾ ਚਾਹੁੰਦਾ ਕਿ ਪਰਚਾ ਤਾਂ ਪੁਲਿਸ ਅਧਿਕਾਰੀਆਂ ਦੇ ਹੋਰ ਵੀ ਹੋਣਾ ਚਾਹੀਦਾ। ਸੋ ਕਿਤੇ ਨਾ ਕਿਤੇ ਪੰਜਾਬ ਦੇ ਮੁੱਦਿਆਂ ਨੂੰ ਦਬਾਇਆ ਨਹੀਂ ਜਾ ਸਕਦਾ। ਅਸੀਂ ਲੜਾਈ ਲੰਬੇ ਸਮੇਂ ਤੋਂ ਲੜਦੇ ਹਾਂ ਪੰਜਾਬ ਦੇ ਲੋਕਾਂ ਦੇ ਲਈ ਔਰ ਲੜਾਂਗੇ। ਔਰ ਜਿੱਥੋਂ ਤੱਕ RahulGandhi ਜੀ ਔਰ SoniaGandhi ਜੀ ਨੂੰ ਜਿਹੜਾ ਉਹ ਨਿਸ਼ਾਨਾ ਬਣਾਇਆ ਜਾ ਰਿਹਾ, ਅਸੀਂ ਲੋਕ ਰਾਏ ਬਣਾ ਕੇ ਪੰਜਾਬ ਦੇ ਮੁੱਦਿਆਂ ਨੂੰ ਪੰਜਾਬ ਦੇ ਗਲੀਆਂ ਬਾਜ਼ਾਰਾਂ 'ਚ ਲੈ ਕੇ ਜਾਵਾਂਗੇ। ਔਰ ਕਾਂਗਰਸ ਪਾਰਟੀ ਅੱਜ ਪੂਰੇ ਐਨਫੋਰਸਮੈਂਟ ਡਾਇਰੈਕਟੋਰੇਟ ਦੇ ਸਾਹਮਣੇ ਪੂਰੇ ਦੇਸ਼ ਦੇ ਅੰਦਰ ਜਿਹੜਾ ਉਹ ਪ੍ਰਦਰਸ਼ਨ ਕਰ ਰਹੀ ਹੈ, ਇੱਥੇ ਵੀ ਕਰ ਰਹੇ ਹਾਂ।
ਸੁਖਵਿੰਦਰ ਕੋਟਲੀ ਵੱਡਾ ਇੱਕ ਬਿਆਨ ਜਿਹੜਾ ਕਿ ਉਹ ਇਹਨਾਂ ਨੇ ਦਿੱਤਾ ਹੈ ਕਿ ਜੋ ਪੰਜਾਬ ਦੇ ਮੁੱਦੇ ਨੇ, ਜਿਸ ਤਰੀਕੇ ਦੇ ਨਾਲ ਇਹਨਾਂ ਨੂੰ ਸਾਹਮਣੇ ਲਿਆਇਆ ਜਾ ਰਿਹਾ ਵਾ, ਇੱਕ ਨੈਰੇਟਿਵ ਜਿਹੜਾ ਪੰਜਾਬ 'ਚ ਸੈੱਟ ਕੀਤਾ ਜਾ ਰਿਹਾ ਵਾ, ਉਹ ਸਾਰਿਆਂ ਦੇ ਸਾਹਮਣੇ ਹੈ। ਸਮੁੱਚੀ ਜਿਹੜੀ ਕਾਂਗਰਸ ਦੀ ਇਸ ਵਕਤ ਲੀਡਰਸ਼ਿਪ ਦੀ ਮੈਂ ਤੁਹਾਨੂੰ ਇੱਕ ਜ਼ਰੂਰ ਹੁਣੇ ਤਸਵੀਰ ਵੀ ਦਿਖਾਉਣ ਦੀ ਕੋਸ਼ਿਸ਼ ਕਰਾਂਗਾ। ਸਾਬਕਾ ਮੁੱਖ ਮੰਤਰੀ ਪੰਜਾਬ ਚਰਨਜੀਤ ਸਿੰਘ ਚੰਨੀ, ਉਸ ਤੋਂ ਬਾਅਦ ਜਿਹੜੇ ਸੁਖਵਿੰਦਰ ਕੋਟਲੀ ਜਿਹੜੇ ਐਮਐਲਏ ਆਦਮਪੁਰ ਤੋਂ, ਉਹ ਇਸ ਵਕਤ ਪਹੁੰਚੇ ਹੋਏ ਨੇ। ਇਸ ਤੋਂ ਇਲਾਵਾ ਜਿਹੜੇ ਬਾਬਾ ਹੈਨਰੀ ਨੇ ਜਲੰਧਰ ਦੇ ਐਮਪੀ, ਖਾਸ ਤੌਰ ਤੇ ਚਰਨਜੀਤ ਸਿੰਘ ਚੰਨੀ, ਉਹਨਾਂ ਦੇ ਨਾਲ ਅੰਮ੍ਰਿਤਸਰ ਤੋਂ ਐਮਪੀ ਜੀਤ ਔਜਲਾ, ਤਮਾਮ ਸਮੁੱਚੀ ਜਿਹੜੀ ਲੀਡਰਸ਼ਿਪ ਇਸ ਵਕਤ ਜਿਹੜੀ ਹੈ ਕਿ ਉਹ ਧਰਨੇ ਪ੍ਰਦਰਸ਼ਨ ਪ੍ਰਦਰਸ਼ਨ ਜਿਹੜਾ ਕਿ ਇੱਥੇ ਕਰ ਰਹੀ ਹੈ। ਪੂਰੇ ਪੰਜਾਬ ਦੇ ਵਿੱਚ ਕੀ ਪੂਰੇ ਹਿੰਦੁਸਤਾਨ ਦੇ ਵਿੱਚ ਦੱਸਿਆ ਜਾ ਰਿਹਾ ਕਿ ਇਹ ਰੋਸ ਪ੍ਰਦਰਸ਼ਨ ਦੀ ਜਿਹੜੀ ਉਹ ਕਾਲ ਦਿੱਤੀ ਗਈ ਹੈ। ਇਸ ਵਕਤ ਜਿਹੜੇ ਕਾਂਗਰਸ ਦੀ ਸਮੁੱਚੀ ਲੀਡਰਸ਼ਿਪ ਜਿਹੜੀ ਹੈ ਕਿ ਜਲੰਧਰ ਇਨਫੋਰਸਮੈਂਟ ਡਾਇਰੈਕਟੋਰੇਟ ਈਡੀ ਦੇ ਦਫ਼ਤਰ ਦੇ ਬਾਹਰ ਜਿਹੜਾ ਹੈ ਕਿ ਉਹ ਇਸ ਵਕਤ ਰੋਸ ਪ੍ਰਦਰਸ਼ਨ ਕਰਦੀ ਪਈ। ਦੂਸਰੀ ਤਸਵੀਰ ਇੱਕ ਮੈਂ ਤੁਹਾਨੂੰ ਈਡੀ ਦਫ਼ਤਰ ਦੇ ਬਾਹਰ ਦੀ ਵੀ ਦਿਖਾਵਾਂਗਾ, ਜਿੱਥੇ ਇਸ ਵਕਤ ਜਿਹੜੀ ਹੈ ਕਿ ਪੂਰੀ ਪੁਲਿਸ ਫੋਰਸ ਜਿਹੜੀ ਹੈ ਕਿ ਇਸ ਵਕਤ ਜਿਹੜੀ ਹੈ ਕਿ ਤੈਨਾਤ ਕੀਤੀ ਗਈ ਹੈ। ਈਡੀ ਦੀ ਜੋ ਸੈਂਟਰ ਦੀ ਸਿਕਿਉਰਿਟੀ ਹੈ, ਜੋ ਈਡੀ ਦੇ ਦਫ਼ਤਰ ਦੇ ਬਾਹਰ ਹੈ, ਪੂਰਾ ਆਪਣਾ ਪਹਿਰਾ ਇੱਥੇ ਲਾ ਕੇ ਜਿਹੜਾ ਹੈ ਕਿ ਉਹ ਸੁਰੱਖਿਆ ਕਰਦੀ ਪਈ ਹੈ, ਤਾਂ ਕਿ ਕਿਸੇ ਵੀ ਜਿਹੜੇ ਕਿ ਇੱਥੇ ਆਗੂਆਂ ਵੱਲੋਂ, ਪ੍ਰਦਰਸ਼ਨਕਾਰੀਆਂ ਵੱਲੋਂ ਜਿਹੜੀ ਹੈ ਕਿ ਉਹ ਇਸ ਵਕਤ ਜਿਹੜੀ ਹੈ ਕਿ ਇੱਧਰ ਕੂਚ ਨਾ ਕੀਤੀ ਜਾਵੇ। ਅਗਲੀ ਤਸਵੀਰ ਲੈ ਕੇ ਤੁਹਾਡੇ 'ਚ ਹਾਜ਼ਰ ਹੋਵਾਂਗੇ। ਮੇਰੇ ਕੈਮਰਾ ਪਰਸਨ ਜਗਰੂਪ ਤੇ ਮੈਨੂੰ ਪ੍ਰੋਮਿਸ ਸਿੰਘ ਨੂੰ ਇਜਾਜ਼ਤ, ਧੰਨਵਾਦ।